ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੁਣ ਨਸ਼ੇ ਦੇ ਖਾਤਮੇ ਲਈ ਹਰ ਇੱਕ ਹੱਥ ਕੰਡੇ ਅਪਣਾਉਣ ਦੇ ਲਈ ਤਿਆਰ ਆ ਤਾਂ ਤੁਹਾਨੂੰ ਦੱਸ ਦਈਏ ਉੱਥੇ ਹੀ ਮਾਨਯੋਗ ਰਾਜਪਾਲ ਗੁਲਾਬਚੰਦ ਕੁਟਾਰੀਆ ਵੱਲੋਂ ਡੀਰਾ ਬਾਬਾ ਨਾਨਕ ਦੇ ਕੋਰੀਡੋਰ ਸ਼੍ਰੀ ਕਰਤਾਰਪੁਰ ਸਾਹਿਬ ਤੋਂ ਪੈਦਲ ਯਾਤਰਾ ਕੀਤੀ ਗਈ ਹੈ ਤਾਂ ਇਸ ਪੈਦਲ ਯਾਤਰਾ ਦੇ ਵਿੱਚ ਜਿੱਥੇ ਉਹਨਾਂ ਨੇ ਖੁਦ ਸ਼ਿਰਕਤ ਕੀਤੀ ਹੈ ਤਾਂ ਉੱਥੇ ਹੀ ਇਸ ਪੈਦਲ ਯਾਤਰਾ ਦੇ ਵਿੱਚ ਜ਼ਿਲ੍ਹੇ ਦੇ ਨੌਜਵਾਨ ਖਿਡਾਰੀ ਵਿਦਿਆਰਥੀ ਲੇਖਕ ਬੁੱਧੀਜੀਵੀ ਤੇ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਵੀ ਸ਼ਾਮਲ ਹੋਏ ਆਮ ਲੋਕਾਂ ਨੇ ਹਿੱਸਾ ਲਿਆ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਅਹਿਦ ਵੀ ਲਿਆ ਐਵੇਂ ਲੱਗਿਆ ਕਿ ਨਸ਼ੇ ਵਿਰੋਧ ਹੁਣ ਸਾਰਾ ਹੀ ਪੰਜਾਬ ਤਗੜਾ ਹੋ ਗਿਆ ਰਾਜਪਾਲ ਗੁਲਾਬ ਚੰਦ ਕਟਾਰੀਆ ਵੱਲੋਂ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ ਉਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵੀ ਨਸ਼ੇ ਦੇ ਖਾਤਮੇ ਲਈ ਹਰ ਹੱਥ ਕੰਡੇ ਅਪਣਾਉਣ ਦੀ ਤਰਜੀਹ ਵਰਤਨ ਦੇ ਲਈ ਕਿਹਾ ਗਿਆ ਕਿਹਾ ਗਿਆ ਕਿ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਜਿਹੜਾ ਬਣਾਇਆ ਜਾਵੇ ਇਸ ਮੌਕੇ ਤੇ ਗੱਲਬਾਤ ਕਰਦਿਆਂ ਹੋਇਆ ਕੀ ਕੁਝ ਕਿਹਾ ਗਿਆ ਉਹ ਤੁਹਾਨੂੰ ਕਰਦਿਆਂ ਸਾਂਝਾ ਮੈਂ ਜੀ ਰਿਟਾਇਰਡ ਸੁਭਾਸ਼ ਬੇਚਰ ਮਦਨਾ ਸ਼ਰਮਾ ਕੋਰਪੋਰੇਟਰ ਜਿਸ ਟਿਕਣਾ ਨਾਲ ਅੱਜ ਗਵਰਨਰ ਸਾਹਿਬ ਵੱਲੋਂ ਯਾਤਰਾ ਸ਼ੁਰੂ ਕੀਤੀ ਗਈ ਨਸ਼ਿਆਂ ਦੇ ਵਿਰੁੱਧ ਹਿੰ ਲੱਗਦਾ ਹੈ ਫਾਇਦਾ ਕਿੰਨਾ ਕੋ ਮਿਲੇਗਾ ਪੰਜਾਬ ਨੂੰ ਇਸ ਦਾ ਦੇਖੋ ਜੀ ਮਾਮ ਬਹੁਤ ਬੜੀਆ ਹੈ ਫਰਕ ਤੇ ਪਏਗਾ ਕਿਉਂਕਿ ਕੋਈ ਵੀ ਕਟਨਾ ਕਰਦੀ ਹੋਵੇ ਮੈਰੀਟ ਮੈਰੀਟ ਉਹ ਟੀਮ ਹੁੰਦਾ ਹੀ ਹੁੰਦਾ ਹੈ ਤੇ ਕਿਹਦੇ ਨਾਲ ਫਾਇਦਾ ਹੋਏਗਾ ਆਮ ਜਨਤਾ ਨੂੰ ਜਦਾਹੀ ਦੀ ਹੈ ਤੇ ਉਹ ਜ਼ਰੂਰ ਇੱਥੇ ਧਿਆਨ ਦੇਣਗੇ ਕੋ ਨਸ਼ਾ ਨੂੰ ਖਤਮ ਕਰਦੇ ਗਏ ਵੱਡੇ ਕਦਮ ਨਹੀਂ ਕੋਈ ਚਿੱਤਾਂ ਦੀ ਲੋੜ ਹੈਗੀ ਜਿਆਦਾ ਇਸ ਨਸ਼ੇ ਦੇ ਜੰਗਾਲ ਤੋਂ ਲੋਕਾਂ ਨੂੰ ਬਾਹਰ ਕੱਢਣ ਦੇ ਦੇਖੋ ਜੀ ਇਹ ਨਸ਼ਾ ਮੈਂ ਨਹੀਂ ਕਹਿ ਸਕਦਾ ਲੇਕਿਨ ਨਸ਼ਾ ਵੀ ਜਿਹੜੇ ਵੱਡੇ ਅਧਿਕਾਰੀ ਨੇ ਉਹ ਹੀ ਕਰਾਉਂਦੇ ਨੇ ਬਾਰੇ ਅੱਲਾ ਕਿਉਂਕਿ ਛੋਟਾ ਮੋਟਾ ਬੰਦਾ ਤਾਂ ਵਿਚਾਰਾ ਨਾਂ ਦਾ ਹੀ ਹੈ ਇਹਨਾਂ ਨੂੰ ਪਹਿਲੇ ਨਕੇਲ ਪਾਣੀ ਜਿਹੜੀ ਜਿਹੜੇ ਕਰਵਾਉਂਦੇ ਆ ਨਾ ਜਿਹੜੇ ਵੱਡੇ ਉਹਨਾਂ ਨੂੰ ਨਕੇਲ ਪਾਣੀ ਜਿਹੜੀ ਹੈ ਜੀ ਲਾਂਦੇ ਸਰ ਕੀ ਨਾਮ ਆਪਣਾ ਮੇਰਾ ਨਾਮ ਸੁਖਵੀਰ ਸਿੰਘ ਹੈ ਸਰ ਇੱਥੇ ਅੱਜ ਕਿਤਾਬ ਕੋਈ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗੂ ਕਰਨ ਦੀ ਯਾਤਰਾ ਕੀਤੀ ਗਈ ਹੈ ਬਿਲਕੁਲ ਸਮੀਧ ਦੇ ਦਾ ਕੋਈ ਫਾਇਦਾ ਮਿਲੇਗਾ ਲੋਕਾਂ ਨੂੰ ਕਿਉਂਕਿ 20-25 ਸਾਲ ਤੇ ਹੋ ਗਿਆ ਸੀ ਨਸ਼ੇ ਪ੍ਰਤੀ ਜਾਗਰੂਕ ਕਰਨ ਦੇ ਹਨ ਨਹੀਂ ਜੀ ਵੇਖੋ ਜੀ ਜਦੋਂ ਵੀ ਕੋਈ ਚੀਜ਼ ਜਿਹੜੀ ਹੈ ਕਿਸੇ ਪਲੇਟਫਾਰਮ ਤੇ ਕੋਈ ਵੀ ਚੀਜ਼ ਚੱਲਦੀ ਆ ਤੇ ਇਸ ਕਰਕੇ ਅੱਜ ਵੀ ਜਿਹੜਾ ਆਪਣੀ ਸਰਕਾਰ ਦਾ ਜਿਹੜਾ ਪ੍ਰਾਲਾ ਨਸ਼ਿਆਂ ਉੱਤੇ ਜਿਹੜਾ ਮੈਮ ਛੇੜੀ ਹੈ ਇਹਨਾਂ ਨੇ ਇਸ ਚੀਜ਼ ਦਾ ਵੇਖੋ ਫਾਇਦਾ ਤਾਂ ਮਿਲਦਾ ਹੀ ਆ ਆ ਵੇਖੋ ਇਹ ਜਿਹੜੀ ਅੱਜ ਪੈਦਲ ਯਾਤਰਾ ਵਾ ਸਾਡੇ ਪੰਜਾਬ ਦੇ ਰਾਜਪਾਲ ਜਿਹੜੇ ਆਏ ਆ ਠੀਕ ਆ ਉਹਨਾਂ ਨੂੰ ਵੇਖੋ ਉਹਨਾਂ ਦੇ ਆਉਣ ਦੇ ਨਾਲ ਇੱਥੇ ਲੋਕਾਂ ਨੂੰ ਬੜਾ ਸ਼ਾਅ ਮਿਲੇਗਾ ਲੋਕਾਂ ਦਾ ਹੋਰ ਮੋਟੀਵੇਸ਼ਨ ਲੋਕਾਂ ਦੀ ਵਧੇਗੀ ਇਹਦੇ ਨਾਲ ਇਸ ਚੀਜ਼ ਦੇ ਨਾਲ ਵੇਖੋ ਇਹੋ ਜਿਹੇ ਪ੍ਰਾਲੇ ਕਰਨ ਦੇ ਨਾਲ ਲੋਕਾਂ ਵਿੱਚ ਜਾਗਰੂਤਾ ਬਹੁਤ ਜਿਆਦਾ ਵਾਧੀ ਹੈ ਕਿ ਨਸ਼ਿਆਂ ਵਿਰੁੱਧ ਮੈਮ ਜਿਹੜੀ ਹੈ ਚਲੋ ਪੰਜਾਬ ਸਰਕਾਰ ਨੇ ਵੀ ਛੇੜੀ ਹੋਈ ਆ ਓਵਰ ਆਲ ਦੇਖਿਆ ਜਾਵੇ ਤਾਂ ਸੈਂਟਰ ਸਰਕਾਰ ਵੱਲੋਂ ਵੀ ਤੇ ਪੰਜਾਬ ਸਰਕਾਰ ਤੇ ਦੋਨਾਂ ਦਾ ਮੇਨ ਉਪਰਾਲਾ ਜਿਹੜਾ ਮੇਨ ਮੋਟਿਵ ਜਿਹੜਾ ਇਸ ਲਈ ਕਿ ਲੋਕਾਂ ਨੂੰ ਨਸ਼ਿਆਂ ਤੋਂ ਬਚਾ ਕੇ ਉਹਨਾਂ ਨੂੰ ਚੰਗੀ ਰਾਤ ਪਾਉਣ ਦਾ ਉਪਰਾਲਾ ਕਰ ਰਿਹਾ ਇਸੇ ਕਰਕੇ ਇਸ ਚੀਜ਼ ਦੀ ਜਿਹੜੀ ਅੱਜ ਡੇਰਾ ਬਾਬਾ ਨਨਕ ਦੀ ਧਰਤੀ ਤੇ ਜਿਹੜਾ ਪਹਿਲਾ ਫਰਸਟ ਸਟੈਪ ਜਿਹੜਾ ਉਪਰਾਲਾ ਚੁੱਕਿਆ ਗਿਆ ਮੇਰੇ ਸਹਾਨਾਂ ਤੇ ਬਹੁਤ ਸ਼ਲਾਘਾਯੋਗ ਹੈ ਕੋਈ ਵੱਡੇ ਕਦਮ ਨਹੀਂ ਚੁੱਕਣ ਦੀ ਲੋੜ ਹੈਗੀ ਇਸ ਤੋਂ ਇਲਾਵਾ देखो जी बड़े कदम ते इस तरहियां चल रही है ਤੁਸੀਂ ਰੋਜ਼ ਦੇ ਰੋਜ਼ ਨਿਊਜ਼ਪੇਪਰ ਖਬਰਾਂ ਖਬਰਾਂ ਦੇ ਵਿੱਚ ਆਈ ਜਾਇਆ ਕਿ ਜਿਹੜੇ ਵੱਡੇ ਮਗਰਮਸ਼ੇ ਨਸ਼ਾ ਤਸਕਰਾਂ ਵਾਲੇ ਉਹਨਾਂ ਦੀ ਜائਤ ਤੱਕ ਕੁਰਕ ਕੀਤੀਆਂ ਜਾ ਰਹੀਆਂ ਹਨ ਉਹਨਾਂ ਦੇ ਘਰ ਜਿਹੜੇ ਆ ਢਾਏ ਜਾ ਰਹੇ ਆ ਤੇ ਇਸ ਕਰਕੇ ਪਰਾਲੇ ਤੇ ਆਲਰੇਡੀ ਚੱਲ ਹੀ ਰਹੇ ਆ ਮੈਂ ਕਹਿੰਦਾ ਕਿ ਵਧੀਆ ਗੱਲ ਹੈ ਇਸ ਤਰ੍ਹਾਂ ਦੇ ਪਰਾਲੇ ਹੋਰ ਵੀ ਕਰਨੇ ਚਾਹੀਦੇ ਆ ਜਿਹੜੇ ਮੇਨ ਮੋٹے ਜਿਹੜੇ ਮਾਰਕੀਟ ਦੇ ਵਿੱਚ ਮਗਰਮਸ਼ ਕਹ ਲੋ ਹੋਰ ਤਗੜੇ ਜਿਹੜੇ ਸਮੱਗਲਰ ਨੇ ਤਸਕਰ ਨੇ ਉਹਨਾਂ ਨੂੰ ਇਸੇ ਤਰ੍ਹਾਂ ਹੋਰ ਨਕੇਲ ਪਾਉਣੀ ਚਾਹੀਦੀ ਹੈ ਬਹੁਤ ਵਧੀਆ ਪਰਾਲਾ ਹੈ ਜੀ ਸਰਕਾਰ ਨੂੰ ਕਦਾਸ ਮੈਂ ਇਸ ਯਾਤਰਾ ਭਾਈ ਕੀ ਨਾਮ ਜੀ ਹੰਜੀ ਮੇਰਾ ਨਾਮ ਹਰਪਾਲ ਸਿੰਘ ਹੈ ਜੀ ਹਰਪਾਲ ਜੀ ਕਿੰਨਾ ਕੋ ਫਾਇਦਾ ਇਸ ਯਾਤਰਾ ਦਾ ਮਿਲੇਗਾ ਕਿੱਥੇ ਪਹੁੰਚੇ ਹੋਏ ਤੇ ਕਿਹਦੇ ਵੱਲੋਂ ਸ਼ੁਰੂ ਕੀਤੀ ਗਈ ਇਹ ਦੇਖੋ ਜੀ ਪਹਿਲਾਂ ਤਾਂ ਸਭ ਤੋਂ ਤੁਹਾਨੂੰ ਬਹੁਤ-ਬਹੁਤ ਸਤਿ ਸ੍ਰੀ ਅਕਾਲ ਜੀ ਐਜੂਕੇਸ਼ਨ ਡਿਪਾਰਟਮੈਂਟ ਤੋਂ ਅਸੀਂ ਸਾਰੇ ਇੱਥੇ ਟੀਚਰ ਆਏ ਆ ਐਜੂਕੇਸ਼ਨ ਸੈਂਟਰੀ ਗੁਰਦਾਸਪੁਰ ਦੇ ਅੰਦਰ ਅਸੀਂ ਤਾਂ ਜਿਹੜਾ ਫਾਇਦੇ ਦੀ ਗੱਲ ਹੈ ਜੀ ਦੇਖੋ ਜੋ ਵੀ ਸਾਨੂੰ ਪਤਾ ਹਾਲਾਤ ਆਈ ਦੀ ਡੇਟ 'ਚ ਪੰਜਾਬ ਦੇ ਹੈਗੇ ਆ ਅਸੀਂ ਤਾਂ ਇਹੀ ਸੋਚਦੇ ਆ ਕਿ ਇਹੋ ਜਿਹੇ ਐਫਰਟਸ ਜਿਹੜੀਆਂ ਨੇ ਲਗਾਤਾਰ ਹੁੰਦੀਆਂ ਰਹਿਣੀਆਂ ਚਾਹੀਦੀਆਂ ਤਾਂ ਕਿ ਹਰੇਕ ਵਿਅਕਤੀ ਤੱਕ ਇਹ ਜਿਹੜਾ ਆ ਸਨੇਹਾ ਪਹੁੰਚੇ ਕਿ ਅੱਜ ਪੰਜਾਬ ਜਿਹੜਾ ਆ ਉਹ ਕਿਹੜੇ ਬੰਨੇ ਨੂੰ ਤੁਰਿਆ ਹੋਇਆ ਅਸੀਂ ਇਸ ਗੱਲ ਦੀ ਸ਼ਲਾਘਾ ਕਰਦੇ ਆ ਕਿ ਪੰਜਾਬ ਸਰਕਾਰ ਨੇ ਜਿਹੜੀ ਮਹਿੰਮ ਸ਼ੁਰੂ ਕੀਤੀ ਆ 12 ਅਗੇਂਸਟ ਡਰੱਗਸ ਜਿਹੜਾ ਆ ਤਾਂ ਇਹ ਅਸੀਂ ਜਿਹੜੇ ਲੋਕ ਨਸ਼ਾ ਕਰ ਰਹੇ ਆ ਉਹਨਾਂ ਨੂੰ ਤਾਂ ਬਚਾਉਣ ਦੀ ਕੋਸ਼ਿਸ਼ ਹੈਗੀ ਆ ਜਿਹੜੀ ਅੱਗੇ ਸਾਡੀ ਪਨੀਰੀ ਆਉਣ ਵਾਲੀ ਬੱਚੇ ਆ ਉਹਨਾਂ ਨੂੰ ਵੀ ਘੱਮ ਸੇ ਘੱਮ ਇਹਦੇ ਬਾਰੇ ਪਤਾ ਲੱਗੇ ਕਿ ਇਹ ਕਿੰਨਾ ਮਾਰੂ ਅਸਰ ਜਿਹੜਾ ਇਸ ਨਸ਼ੇ ਦਾ ਹੋ ਰਿਹਾ ਲੱਗਦਾ ਇਹਨਾਂ ਜਾਗਰੂਕਾਂ ਨਾਲ ਜਾਗਰੂਕ ਹੋਣੇ ਲੋਕ ਕਿਉਂਕਿ ਪਿਛਲੇ 20-25 ਸਾਲ ਤੋਂ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਨਸ਼ੇ ਪ੍ਰਤੀ ਜਾਗਰੂਕ ਕਰਨ ਦੇ ਦੇਖੋ ਜੀ ਇਹ ਜਿਹੜਾ ਪ੍ਰਸ਼ਾਸਨ ਹੈ ਉਹਦਾ ਤਾਂ ਜ਼ਿੰਮੇਵਾਰੀ ਜਿਹੜੀ ਹੈਗੀ ਆ ਬਣਦੀ ਆ ਲੇਕਿਨ ਸਭ ਤੋਂ ਜ਼ਿਆਦਾ ਜ਼ਰੂਰੀ ਸਾਨੂੰ ਆਪ ਲੋਕਾਂ ਨੂੰ ਇਹਦੇ ਪ੍ਰਤੀ ਜਾਗਰੂਕ ਹੋਣ ਦੀ ਲੋੜ ਆ ਅਸੀਂ ਸਿਰਫ ਜੇ ਇੱਕ ਹੀ ਸੋਚੀਏ ਕਿ ਇੱਕ ਰੈਲੀ ਦੇ ਵਿੱਚ ਪੈਦਲ ਯਾਤਰਾ ਕਰਕੇ ਜਾਂ ਭਾਗ ਲੈ ਕੇ ਸਾਰਾ ਕੁਝ ਖਤਮ ਹੋ ਜਾਊਗਾ ਇਦਾਂ ਨਹੀਂ ਹੋਣ ਵਾਲਾ ਜਿੰਨਾ ਚਿਰ ਅਸੀਂ ਖੁਦ ਲੋਕ ਜਿਹੜੇ ਆ ਉਹ ਨਹੀਂ ਜਾਗਰੂਕ ਹੋਵਾਂਗੇ ਜੇ ਅਸੀਂ ਆਪਣੇ ਘਰ ਤੋਂ ਲੈ ਕੇ ਆਂਢ ਗੁਆਢ ਦੇ ਵਿੱਚ ਇਹ ਕੰਮ ਨਹੀਂ ਸ਼ੁਰੂ ਕਰਾਂਗੇ ਉਹਨਾਂ ਚਿਰ ਇਹ ਨਸ਼ੇ ਦਾ ਮੇਰੇ ਖਿਆਲ ਨਾਲ ਜਿੰਨਾ ਜਾਲ ਵੇਚੋਗੇ ਐਡਾ ਸੌਖਾ ਖਤਮ ਹੋਣ ਵਾਲਾ ਨਹੀਂ ਹੈ